ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ, ਨਾਲੇ ਆਪਾਂ ਕੰਮ ਧੰਦੇ ਕਰਾਂਗੇ, ਨਾਲੇ ਆਪਾਂ ਬਣਾਵਾਂਗੇ ਜੀ ਸੇਮੀਆਂ। ਅੱਜ ਸੇਮੀਆਂ ਦੀ ਰੈਸਪੀ ਦੇਵਾਂਗੇ ਤੁਹਾਨੂੰ। ਸੇਮੀਆਂ ਬਣਨਗੀਆਂ ਜੀ ਇਹ ਲਾਸਟ ਮਹੀਨੇ ਦੇ ਦਿਨਾਂ। ਹੁਣ ਆਪਾਂ ਬਹੁਤ ਜਲਦੀ ਬਣਾ ਲੈਂਦੇ ਹੈਗੇ, 5-4 ਦਿਨਾਂ ਬਾਅਦ ਬਣਾ ਲੈਂਦੇ ਹਾਂ। ਸਰਦੀਆਂ 'ਚ ਆਪਾਂ ਕਈ ਕਈ ਦਿਨ ਲੰਘ ਜਾਂਦੇ ਨੇ, ਕਿਉਂਕਿ ਜੀ ਹੁਣ ਹਾੜ ਦਾ ਮਹੀਨਾ ਚੱਲੀ ਜਾਂਦਾ ਹੈਗਾ। ਹਾੜ ਦੇ ਮਹੀਨੇ 'ਚ ਬਣਾਵਾਂਗੇ ਆਪਾਂ, ਸਾਉਣ ਦੇ ਮਹੀਨੇ 'ਚ ਨਹੀਂ ਬਣਾਉਂਦੇ ਹੈਗੇ। ਆਹ ਲਓ ਜੀ, ਆਹ ਜਿਹੜੀਆਂ ਸੇਮੀਆਂ ਨੇ, ਆਹ ਦੇਖੋ, ਸੇਮੀਆਂ ਨੇ ਆਪਣੇ ਇਹ ਮੈਦੇ ਤੇ ਸੂਜੀ ਦੀਆਂ। ਆਪਾਂ ਇਹਨਾਂ ਨੂੰ ਭੁੰਨਦੇ ਨਹੀਂ ਹੈਗੇ, ਐਵੇਂ ਹੀ ਰੱਖਦੇ ਹੁੰਦੇ ਹੈਗੇ, ਕੋਈ ਖਰਾਬ ਨਹੀਂ ਹੁੰਦੀਆਂ ਹੈਗੀਆਂ। ਚਲੋ ਜੀ, ਆਪਾਂ ਸੇਮੀਆਂ ਬਣਾਉਣੀਆਂ ਸਟਾਰਟ ਕਰਦੇ ਹਾਂ। ਨਾਲੇ ਆਪਾਂ ਚੋਨੇ ਆਂ ਧਾਰਾਂ ਧੂਰਾਂ ਉੱਧਰ, ਹੋਰ ਆਪਾਂ ਸਬਜ਼ੀ ਬਣਾਤੀ, ਕੰਮ ਧੰਦੇ ਆਪਾਂ ਸਾਰੇ ਕਰਤੇ। ਚਲੋ ਜੀ, ਆਪਾਂ ਚੱਲਦੇ ਹਾਂ ਬਾਹਰ। ਲਓ ਜੀ, ਇੱਧਰ ਆਪਾਂ ਨੇ ਆਟਾ ਛਾਣ ਲਿਆ, ਆਹ ਪਈਆਂ ਨੇ ਸੇਵੀਆਂ ਆਪਣੀਆਂ। ਇੱਧਰ ਆਪਾਂ ਨੇ ਧਰਤਾ ਦੁੱਧ। ਦੁੱਧ ਨੂੰ ਗਰਮ ਹੋ ਗਈ, ਜਦੋਂ ਉਬਾਲੀ ਆ ਗਈ, ਫਿਰ ਆਪਾਂ ਇਹਦੇ ਵਿੱਚ ਸੇਵੀਆਂ ਐਡ ਕਰ ਦਾਂਗੇ। ਉਨੀ ਦੇਰ ਆਪਾਂ ਆਟਾ ਗੁੰਨ ਲੈਂਦੇ ਹਾਂ। ਲਓ ਜੀ, ਦੁੱਧ ਨੂੰ ਉਬਾਲੀ ਆਪਾਂ ਨੇ ਦੇਤੀ। ਇੱਧਰ ਆਪਣੀ ਸਬਜ਼ੀ ਬਣ ਗਈ। ਸਬਜ਼ੀ ਬਣਾਈ ਆਪਾਂ ਭਿੰਡੀਆਂ ਦੀ। ਸੇਮੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਆਹ ਦੇਖੋ ਜੀ, ਆਹ ਦੇਖੋ, ਸੇਮੀਆਂ ਬਣਾਈਆਂ ਨੇ ਆਪਾਂ ਦੁੱਧ ਵਾਲੀਆਂ। ਆਹ ਦੇਖੋ ਜੀ। ਸਬਜ਼ੀ ਬਣ ਗਈ, ਦੁੱਧ ਨੂੰ ਉਬਾਲੀ ਦੇਤੀ, ਰੋਟੀ ਬਣਾ ਲਿਆ ਆਪਾਂ, ਸਾਰਾ ਕੰਮ ਕਰ ਲਈ। ਲਓ, ਜਿਹੜਾ ਟਾਈਮ ਆ ਨਾ, ਟਾਈਮ 7:45 ਹੋ ਗਏ। ਦੇਖੋ, ਥੋੜ੍ਹਾ ਥੋੜ੍ਹਾ ਹਨੇਰਾ ਹੋ ਗਿਆ। ਇਹ ਜਿਹੜੀਆਂ ਸੇਮੀਆਂ ਤੁਹਾਡੇ ਨਾਲ ਗੱਲ ਕਰੀ ਸੀ ਆਪਾਂ ਨੇ, ਇਹ ਸੇਮੀਆਂ ਆਪਾਂ ਸਾਉਣ ਦੇ ਮਹੀਨੇ 'ਚ ਇਸ ਕਰਕੇ ਨਹੀਂ ਬਣਾਉਂਦੇ ਵੀ ਵਹਿਮ ਹੁੰਦਾ, ਕਹਿੰਦੇ ਬਾਬੇ ਨਿਕਲਣ ਲੱਗ ਜਾਂਦੇ ਨੇ। ਬਾਕੀ ਸਾਲੋਂ ਸਾਲ ਬਣਦੀਆਂ ਨੇ ਇਹ, ਪੂਰਾ ਸਾਲ 'ਚ ਬਣਨ ਵਾਲੀ ਇਹ ਚੀਜ਼ ਹੈ ਜੀ। ਬਾਕੀ ਇਹ ਟਾਈਮ ਹੁੰਦਾ ਇਹਨਾਂ ਦਾ ਵੀ ਕਿਹੜੇ ਮਹੀਨੇ 'ਚ ਨਹੀਂ, ਬਾਕੀ ਹਰ ਇੱਕ ਚੀਜ਼ ਦਾ ਹੈ ਨਾ ਜੀ, ਵੀ ਆਹ ਮਹੀਨੇ ਆਪਾਂ ਆਹ ਬਣਾਉਣਾ ਗਾ, ਆਹ ਮਹੀਨੇ ਜਿਵੇਂ ਦਾਲਾਂ ਸਬਜ਼ੀਆਂ ਦੇ ਟਾਈਮ ਹੁੰਦੇ ਨੇ ਕਿ ਸਰਦੀਆਂ ਵਾਲੀਆਂ ਸਬਜ਼ੀਆਂ ਅਲੱਗ ਹੁੰਦੀਆਂ ਨੇ, ਗਰਮੀ ਵਾਲੀਆਂ ਸਬਜ਼ੀਆਂ ਅਲੱਗ ਹੁੰਦੀਆਂ ਨੇ। ਇਸੇ ਕਰਕੇ ਇਹ ਸਿਰਫ ਇੱਕ ਮਹੀਨੇ ਦਾ ਹੀ ਇਹਦੇ 'ਚ ਉਹ ਹੁੰਦਾ ਵੀ ਇੱਕ ਮਹੀਨਾ ਸਾਉਣ ਦੇ ਮਹੀਨੇ ਨਹੀਂ ਬਣਦੀ ਇਹ, ਬਾਕੀ ਸਾਰੇ ਮਹੀਨੇ ਇਹ ਬਣਦੀਆਂ ਨੇ। ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨੂੰ, ਤਦ ਤੱਕ ਲਈ ਸਤਿ ਸ੍ਰੀ ਅਕਾਲ।